ਮੱਤ ਵਿੱਚ ਰਤਨ ਜਵਾਹਰ ਮਾਨਕ, ਜਿਹੜੇ ਮੱਤ ਵਿੱਚ ਰਤਨ ਦੀ ਗੱਲ ਆਈ ਸੀਗੀ, ਰਤਨ ਕੀ ਹਨ ਜੀ? ਆਓ ਦੇਖਦੇ ਹਾਂ ਵੀ ਰਤਨ ਕੀ ਸੀ। ਇਹ ਜਿਹੜੇ ਰਤਨ ਨੇ, ਜਿਹੜੀ ਜਿਨ੍ਹਾਂ ਦੀ ਗੱਲ ਕੀਤੀ ਹੈ, ਰਤਨ ਵੈਸੇ ਪਹਿਲਾਂ ਵੀ ਕਿਹਾ ਸੀ ਕਿ ਅਨਮੋਲਕ ਪਦਾਰਥ ਜਿਹੜੇ ਹੁੰਦੇ ਆ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੁੰਦਾ, ਉਹਨੂੰ ਰਤਨ ਕਿਹਾ ਗਿਆ ਹੈ ਜੀ। ਇਹ ਜਿਹੜੇ ਰਤਨਾਂ ਦੀ ਇਸ਼ਾਰਾ ਕੀਤਾ ਗਿਆ, ਉਸ ਨੂੰ Sikh ਅਧਿਆਤਮਿਕਤਾ ਵਿੱਚ ਕੋਈ ਵਿਸ਼ੇਸ਼ ਮਾਨਤਾ ਨਹੀਂ ਹੈ ਜੀ, ਪਰ ਇਹ ਭਾਰਤੀ ਸੰਸਕ੍ਰਿਤੀ ਵਿੱਚ ਬਹੁਤ ਮਹੱਤਵ ਰੱਖਦੇ ਨੇ ਜੀ। ਇਹ ਰਤਨ ਕਿਹੜੇ ਨੇ? ਇਹ ਚੌਦਾਂ ਰਤਨ ਨੇ ਜੀ, ਜਿਹੜੇ ਖੀਰ ਸਮੁੰਦਰ ਸਾਗਰ ਨੂੰ ਰਿੜਕਣ ਤੋਂ ਬਾਅਦ ਮਿਲੇ ਸਨ ਜੀ, ਜਿਨ੍ਹਾਂ ਦਾ ਵਿਚਾਰਨ ਜਿਹੜਾ ਪ੍ਰਾਚੀਨ ਗ੍ਰੰਥਾਂ 'ਚ ਜਿਵੇਂ ਰਾਮਾਇਣ ਵਿੱਚ, ਭਗਵਤ ਪੁਰਾਣ ਵਿੱਚ, ਮਹਾਭਾਰਤ ਵਿੱਚ ਮਿਲਦਾ ਹੈ ਜੀ। ਇਹ ਕੀ ਹੋਇਆ ਜੀ, ਸਤਯੁਗ ਦੇ ਸਮੇਂ ਵਿੱਚ ਆਪਾਂ ਮਹਾਭਾਰਤ ਜਾਂ ਟੀ ਵੀ ਸੀਰੀਅਲ ਜਿਹੜੇ ਪੁਰਾਣੇ ਲੋਕਾਂ ਨੇ ਦੇਖੇ ਹੋਣੇ ਆ ਕਿ ਸਤਯੁਗ ਦੇ ਸਮੇਂ ਵਿੱਚ ਦੇਵਤਿਆਂ ਨੇ ਅਤੇ ਦੈਂਤਾਂ ਨੇ, ਭਾਵ ਰਕਸ਼ ਰਾਖਸ਼ਾਂ ਨੇ ਅੰਮ੍ਰਿਤ ਦੀ ਪ੍ਰਾਪਤੀ ਲਈ ਸਮੁੰਦਰ, ਜਿਹੜਾ ਖੀਰ ਸਮੁੰਦਰ ਸੀਗਾ, ਉਸ ਨੂੰ ਰਿੜਕਣ ਦੀ ਯੋਜਨਾ ਬਣਾਈ। ਜਿਵੇਂ ਆਪਾਂ ਮਧਾਣੀ ਨੂੰ ਰਿੜਕ ਕੇ ਮੱਖਣ ਕੱਢਦੇ ਹਾਂ ਜੀ, ਉਵੇਂ ਦੇਵਤਿਆਂ ਅਤੇ ਦੈਂਤਾਂ ਨੇ ਰਲ ਕੇ ਖੀਰ ਸਮੁੰਦਰ ਸਾਗਰ ਨੂੰ ਰਿੜਕਣ ਦੀ ਯੋਜਨਾ ਬਣਾਈ ਅਤੇ ਜਿਹੜਾ ਵਾਸੁਕੀ ਨਾਗ ਸੀਗਾ, ਭਾਵ ਜਿਹੜਾ ਸੱਪ ਸੀਗਾ ਜੀ, ਉਸ ਨੂੰ ਰਿੜਕਣ ਦੇ ਲਈ ਰੱਸਾ ਬਣਾ ਲਿਆ, ਨੇਤਰਾ ਬਣਾ ਲਿਆ ਅਤੇ ਮੰਦਰਾਚਲ ਸੀ ਜਿਹੜਾ ਪਰਬਤ, ਉਸ ਨੂੰ ਇੱਕ ਤਰ੍ਹਾਂ ਦੀ ਮਧਾਣੀ ਬਣਾ ਲਈ। ਜਿਵੇਂ ਮਧਾਣੀ ਵਿੱਚ ਰਿੜਕਦੇ ਹਾਂ ਅਤੇ ਅੱਗੇ ਪਹਿਲਾਂ ਬੁੜੀਆਂ ਹੱਥਾਂ ਦੇ ਨਾਲ ਰਿੜਕਦੀਆਂ ਹੁੰਦੀ ਰੱਸਾ, ਅਤੇ ਜਿਹੜਾ ਕੱਛਪ ਸੀਗਾ, ਕੱਛੂ ਕੁੰਮਾ ਸੀਗਾ, ਉਸ ਨੂੰ ਥੱਲੇ ਰਿੜਕਣ ਦਾ ਆਧਾਰ ਬਣਾ ਲਿਆ। ਅਤੇ ਜਿਹੜਾ ਕੱਛੂ ਕੁੰਮਾ ਸੀਗਾ ਜੀ, ਉਹ ਕਿਹਾ ਜਾਂਦਾ ਹੈ ਕਿ ਜਿਹੜਾ ਵਿਸ਼ਨੂੰ ਦਾ ਹੀ ਇੱਕ ਰੂਪ ਸੀਗਾ, ਭਾਵ ਵਿਸ਼ਨੂੰ ਕੱਛੂ ਕੁੰਮਾ ਬਣ ਕੇ ਥੱਲੇ ਧਰਤੀ ਦੇ ਵਿੱਚ, ਸਮੁੰਦਰ ਦੇ ਵਿੱਚ ਗਏ ਜੀ। ਉਸ ਦੇ ਉੱਪਰ ਮੰਦਰਾਚਲ ਪਰਬਤ ਨੂੰ ਇੱਕ ਮਧਾਣੀ ਦੇ ਤੌਰ 'ਤੇ ਰੱਖਿਆ ਗਿਆ ਜੀ। ਅਤੇ ਜਿਹੜਾ ਨੇਤਰਾ ਸੀਗਾ, ਉਹ ਵਾਸੁਕੀ ਨਾਗ ਸੀਗਾ, ਜਿਹੜਾ ਸੱਪ ਸੀਗਾ, ਉਸ ਨੂੰ ਰੱਸਾ ਬਣਾਇਆ ਗਿਆ ਜੀ। ਅਤੇ ਕਹਿੰਦੇ ਨੇ ਕਿ ਨਾਗ ਨੂੰ ਮੂੰਹ ਦੇ ਉੱਤੋਂ ਦੈਂਤਾਂ ਨੇ ਫੜਿਆ ਹੋਇਆ ਸੀਗਾ ਅਤੇ ਪੂਛ ਦੇ ਉੱਪਰੋਂ ਦੇਵਤਿਆਂ ਨੇ ਫੜਿਆ ਹੋਇਆ ਸੀਗਾ। ਅਤੇ ਕਹਿੰਦੇ ਜਦੋਂ ਇਸ ਨਾਗ ਨੂੰ ਲੈ ਕੇ ਮਧਾਣੀ ਰਿੜਕਦੇ ਸਨ, ਪਰਬਤ ਨੂੰ ਰਿੜਕਦੇ ਸਨ, ਤਾਂ ਇਸ ਨਾਗ ਦੇ ਮੂੰਹ ਵਿੱਚੋਂ ਅੱਗ ਨਿਕਲਦੀ ਸੀ। ਅਤੇ ਕਹਿੰਦੇ ਜੀ ਉਸ ਦੇ ਨਾਲ ਜਿਹੜਾ ਵਾਤਾਵਰਨ 'ਤੇ ਬਹੁਤ ਭੈੜਾ ਅਸਰ ਹੋਇਆ, ਬੜੀ ਭਿਆਨਕ ਗਰਮੀ ਪਈ ਜੀ। ਅਤੇ ਵੱਖ-ਵੱਖ ਅਖਿਆਨਾਂ ਵਿੱਚ, ਭਾਵ ਵੱਖ-ਵੱਖ ਸ਼ਾਸਤਰਾਂ ਵਿੱਚ ਇਹਨਾਂ ਰਤਨਾਂ ਦੇ ਲਿਖਣ ਦੇ ਵਿੱਚ ਥੋੜ੍ਹਾ ਅੰਤਰ ਹੈ ਜੀ, ਪਰ ਜਿਹੜੇ ਇਹ ਚੌਦਾਂ ਰਤਨ ਕਹਿੰਦੇ ਨੇ ਨਿਕਲੇ ਸੀਗੇ ਜਦੋਂ ਖੀਰ ਪਰਬਤ ਨੂੰ ਰਗੜਿਆ ਗਿਆ, ਅਤੇ ਚੌਦਾਂ ਅੱਗੇ ਹਨ ਜੀ। ਪਹਿਲਾ ਹੈ ਜੀ ਸਰਵਨ ਘੋੜਾ, ਭਾਵ ਇੱਕ ਜਵਾਨ ਤਾਜ਼ਾ ਸੁੰਦਰ ਘੋੜਾ ਜੀ। ਦੂਜਾ ਹੈ ਜੀ ਕਾਮਧੇਨ। ਕਾਮਧੇਨ ਹੈ ਜੀ ਮਨ ਦੀ ਇੱਛਾ ਨੂੰ ਪੂਰੀ ਕਰਨ ਦੇਣ ਵਾਲੀ ਸਵਰਗੀ ਗਾਂ ਜੀ, ਜਿਹੜੀ ਦੇਵਤਿਆਂ ਨੂੰ ਮਿਲੀ ਸੀਗੀ। ਅੱਗੇ ਹੈ ਜੀ ਕਲਪ ਬ੍ਰਿਕਸ਼। ਇਹ ਹੈ ਜੀ ਮਨੋਕਾਮਨਾ ਨੂੰ ਪੂਰਾ ਕਰਨ ਵਾਲਾ ਇੱਕ ਸਵਰਗ ਦੇ ਵਿੱਚ ਬ੍ਰਿਕਸ਼ ਹੈ ਜੀ। ਭਾਵ ਬ੍ਰਿਕਸ਼ ਦਾ ਮਤਲਬ ਹੁੰਦਾ ਜੀ ਦਰਖਤ। ਕਲਪ ਕਲਪ ਤੇ ਕਾਮਧੇਨ ਮਤਲਬ ਮਨੋਕਾਮਨਾ ਨੂੰ ਪੂਰਾ ਕਰਨ ਵਾਲਾ, ਮਨ ਦੀਆਂ ਇੱਛਾ ਨੂੰ ਪੂਰਾ ਕਰਨ ਵਾਲਾ ਜੀ। ਅੱਗੇ ਹੈ ਜੀ ਰੰਭਾ ਅਪਸਰਾ। ਰੰਭਾ ਨਾਮ ਹੈ ਜੀ, ਅਪਸਰਾ ਪਰੀਆਂ ਨੂੰ ਕਿਹਾ ਜਾਂਦਾ ਹੈ ਤੇ ਸਵਰਗ ਦੀ ਇੱਕ ਸੁੰਦਰ ਪਰੀ, ਜਿਸ ਨੇ ਕਹਿੰਦੇ ਨੇ ਜੀ ਰਾਵਣ ਨੂੰ ਸਰਾਪ ਦਿੱਤਾ ਸੀ ਇਸ ਅਪਸਰਾ ਨੇ। ਅਪਸਰਾ ਆਮ ਸੁਣਿਆ ਹੈ ਜੀ, ਅਪਸਰਾ ਭਾਵ ਇੱਕ ਪਰੀ, ਇੱਕ ਬਹੁਤ ਹੀ ਸੁੰਦਰ ਪਰੀ, ਜਿਸ ਦਾ ਰੂਪ ਮੋਹਣੀ ਜਾਂ ਮਨਮੋਹਨ ਵੀ ਕਿਹਾ ਜਾਂਦਾ ਜੀ, ਜਿਹੜਾ ਮਨ ਨੂੰ ਮੋਹ ਲੈਂਦੀਆਂ ਨੇ। ਲਕਸ਼ਮੀ ਜਿਹੜੇ ਕਹਿੰਦੇ ਆ ਜੀ, ਇਹ ਕਾਮ ਦੀ ਮਾਤਾ ਹੈ ਜੀ, ਭਾਵ ਜਿਹੜੀ ਮਾਤਾ ਲਕਸ਼ਮੀ ਦੀ ਗੱਲ ਕਰਦੇ ਆ, ਉਹ ਵੀ ਕਹਿੰਦੇ ਇਹ ਖੀਰ ਸਮੁੰਦਰ ਰਗੜਨ ਤੋਂ ਨਿਕਲੀ ਸੀਗੀ। ਇਸ ਦਾ ਨਾਮ ਇੰਦਰਾ ਹੈ ਜੀ ਪਹਿਲਾਂ, ਤੇ ਆਪਣੇ ਹੱਥ ਦੇ ਉੱਪਰ ਕਮਲ ਰੱਖਦੀ ਹੁੰਦੀ ਸੀ ਜੀ। ਤੇ ਅੰਮ੍ਰਿਤ ਜਿਹਨੂੰ ਪੀ ਕੇ, ਅੰਮ੍ਰਿਤ ਪੀਣ ਵਾਲਾ ਪਦਾਰਥ ਹੈ ਜੀ, ਅੰਮ੍ਰਿਤ ਦੀ ਗੱਲ ਆਉਂਦੀ, ਜਿਹਨੂੰ ਪੀ ਕੇ ਕਹਿੰਦੇ ਵੀ ਬੰਦੇ ਦੀ ਮੌਤ ਨਹੀਂ ਹੁੰਦੀ। ਆਮ ਜਲ ਨੂੰ, ਪਾਣੀ ਨੂੰ ਜਾਂ ਦੁੱਧ ਨੂੰ ਵੀ ਅੰਮ੍ਰਿਤ ਕਿਹਾ ਜਾਂਦਾ ਹੈ ਜੀ। ਤੇ ਹੋਰ ਕੀ ਨਿਕਲੀ ਜੀ? ਸ਼ਰਾਬ ਵੀ ਇਸ ਵਿੱਚੋਂ ਨਿਕਲੀ। ਦੇਖ ਲਓ ਜੀ, ਕਿਹਾ ਜਾਂਦਾ ਹੈ ਕਿ ਜਿਹੜੀ ਸ਼ਰਾਬ ਹੈ ਜੀ ਕਿੱਥੋਂ ਆਈ, ਤੇ ਜੇ ਸੋਚਿਆ ਜਾਵੇ ਤਾਂ ਇਹ ਇੱਕ ਰਤਨ ਵੀ ਹੈ ਜੀ। ਹੁਣ ਜਿਹਨੇ ਨਸ਼ਾ ਕਰਨਾ ਹੈ ਉਹ ਬੰਦਾ ਤਾਂ ਕਹੂਗਾ ਜੀ ਮੈਂ ਤਾਂ ਇੱਕ ਕੀਮਤੀ ਰਤਨ ਪੀ ਰਿਹਾ, ਜਿਹੜੀ ਨਸ਼ੀਲੀ ਚੀਜ਼ ਹੈ ਜੀ। ਇਸ ਲਈ ਫਿਰ ਦੁਹਰਾ ਦਿੱਤਾ ਜਾਵੇ, Gurbani ਵਿੱਚ ਜਾਂ Sikh ਅਧਿਆਤਮਿਕ ਵਿੱਚ ਇਹਨਾਂ ਵਿੱਚੋਂ ਕਿਸੇ ਵੀ ਚੀਜ਼ ਨੂੰ ਨਹੀਂ ਮਾਨਤਾ ਪ੍ਰਾਪਤ। ਇਹ ਜੋ ਪੁਰਾਣਾਂ ਵਿੱਚ ਲਿਖਿਆ ਗਿਆ ਉਹ ਗੱਲ ਕੀਤੀ ਗਈ ਹੈ ਜੀ। ਪੁਰਾਣਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਸ਼ਰਾਬ ਇੱਕ ਬੜਾ ਕੀਮਤੀ ਰਤਨ ਹੈ ਜੀ, ਪੀਣਾ ਚਾਹੀਦਾ ਹੈ, ਪਰ Sikh ਧਰਮ ਵਿੱਚ ਇਸ ਨੂੰ ਮਨਾਹੀ ਹੈ ਜੀ। ਚੰਦਰਮਾ ਵੀ ਦੇਖ ਲਓ ਜੀ, ਕਿਹਾ ਗਿਆ ਹੈ ਕਿ ਚੰਦਰਮਾ ਵੀ ਰਿੜਕਣ ਦੇ ਵਿੱਚੋਂ ਨਿਕਲਿਆ ਸੀਗਾ, ਤੇ ਜਿਹੜਾ ਇਹ ਚੰਨ ਸੀਗਾ ਕਹਿੰਦੇ ਜੀ ਸ਼ਿਵ ਜੀ ਨੇ ਆਪਣੇ ਮੱਥੇ ਦੇ ਉੱਪਰ ਟਿਕਾ ਲਿਆ ਸੀਗਾ ਜੀ। ਚੰਨ ਜਿਹੜਾ ਆਪਾਂ ਦੇਖਦੇ ਹਾਂ ਸੂਰਜ ਵਿੱਚ, ਤੇ ਆਮ ਜਦੋਂ ਆਪਾਂ ਟੀ ਵੀ ਨਾਟਕ ਦੇਖਦੇ ਹਾਂ ਤਾਂ ਮੱਥੇ ਦੇ ਉੱਪਰ ਜਾਂ ਸ਼ਿਵ ਜੀ ਦੇ ਉੱਪਰ ਜਿਹੜਾ ਜੂੜਾ ਕੀਤਾ ਹੁੰਦਾ ਸਿਰ ਦੇ ਉੱਪਰ ਜੀ, ਉਸ ਦੇ ਨਾਲ ਅੱਧਾ ਚੰਨ ਬੰਨ੍ਹਿਆ ਹੁੰਦਾ ਹੈ। ਤੇ ਮਾਨਤਾ ਅਨੁਸਾਰ ਜਿਹੜਾ ਇਹ ਚੰਨ ਹੈ ਇਹ ਖੀਰ ਸਮੁੰਦਰ ਸਾਗਰ ਨੂੰ ਰਿੜਕਣ ਤੋਂ ਨਿਕਲਿਆ ਜੀ। ਤੇ ਨੌਵਾਂ ਰਤਨ ਸੀ ਜੀ ਧਨਵੰਤਰ, ਭਾਵ ਦੇਵਤਿਆਂ ਦਾ ਗ੍ਰੰਥ। ਇਹ ਦੇਵਤਿਆਂ ਦੇ ਚੌਦਾਂ ਗ੍ਰੰਥਾਂ ਦੇ ਵਿੱਚੋਂ ਇੱਕ ਖਾਸ ਗ੍ਰੰਥ ਹੈ ਜੀ। ਤੇ ਹੁਣ ਇਹ ਦੇਖ ਲਓ ਵੀ ਇਹ ਗ੍ਰੰਥ ਹੈ ਜਿਹੜਾ ਇਹ ਖੀਰ ਸਮੁੰਦਰ ਨੂੰ ਰਿੜਕਣ ਤੋਂ ਨਿਕਲਿਆ ਜੋ ਦੇਵਤਿਆਂ ਦੇ ਕੋਲੇ ਹੈ ਜੀ।
ਉਦੋਂ ਬਾਅਦ ਦਸਵਾਂ ਸੀਗਾ ਜੀ ਪਾਂਚਜਨਯ ਸ਼ੰਖ, ਭਾਵ ਪੰਜ ਜਨਾਂ ਦੇ ਸਰੀਰ ਤੋਂ, ਭਾਵ ਪੰਜਾਂ ਦੇ ਪਿੰਜਰ ਤੋਂ ਬਣਿਆ ਹੋਇਆ ਇੱਕ ਸ਼ੰਖ, ਜਿਸ ਨੂੰ ਵਜਾਉਂਦੇ ਸਨ ਜੀ, ਆਵਾਜ਼ ਬੜੀ ਮਧੁਰ ਸੀਗੀ। ਅਤੇ ਗਿਆਰ੍ਹਵਾਂ ਜਿਹੜਾ ਰਤਨ ਹੈ ਜੀ ਉਹ ਹੈ ਕੌਸ਼ਤਭ ਮਣ, ਭਾਵ ਸਮੁੰਦਰ, ਕੁਸ਼ਤਭ ਸਮੁੰਦਰ ਵਿੱਚੋਂ ਨਿਕਲੀ ਇੱਕ ਮਣੀ, ਜਿਹੜਾ ਵਿਸ਼ਨੂੰ ਹੈ ਜੀ ਉਹ ਆਪਣੇ ਗਲੇ ਵਿੱਚ ਪਹਿਨਦਾ ਸੀ, ਇੱਕ ਮਣੀ ਸੀਗੀ ਜੀ ਇਹ। ਉਦੋਂ ਬਾਅਦ ਆ ਜਾਂਦਾ ਜੀ ਬਾਰ੍ਹਵਾਂ ਸਾਰੰਗ ਧਨੁੱਖ। ਸਾਰੰਗ ਹੁੰਦਾ ਜੀ ਸਿੰਘਾਂ ਤੋਂ ਬਣਿਆ, ਇਹ ਭਗਵਾਨ ਵਿਸ਼ਨੂੰ ਦਾ ਧਨੁੱਖ ਹੈ ਜੀ, ਚਿੱਟੇ ਰੰਗ ਦਾ। ਅਤੇ ਤੇਰ੍ਹਵਾਂ ਰਤਨ ਕਹਿੰਦੇ ਜੀ ਇਰਾਵਤ ਹਾਥੀ, ਇਰਾਵਣ ਸਮੁੰਦਰ ਤੋਂ ਨਿਕਲਿਆ ਚਿੱਟੇ ਰੰਗ ਦਾ ਚਾਰ ਦੰਦਾਂ ਵਾਲਾ ਹਾਥੀ ਜੀ, ਜਿਸ ਦੀ ਸਵਾਰੀ ਇੰਦਰ ਦੇਵਤਾ ਕਰਦਾ ਸੀਗਾ ਜੀ। ਹੁਣ ਇਹ ਦੇਖ ਲਓ। ਅਤੇ ਚੌਦ੍ਹਵਾਂ ਤੇ ਆਖਰਲਾ ਜਿਹੜਾ ਰਤਨ ਸੀਗਾ ਕਾਲਕੂਟ। ਹੁਣ ਸੋਚਿਆ ਜਾਵੇ ਜੀ ਜ਼ਹਿਰ, ਕਾਲਕੂਟ ਭਾਵ ਕਾਲ ਨੂੰ ਕੂਟ, ਇਹ ਕਾਲਕੂਟ ਭਾਵ ਜੀ ਮੌਤ ਨੂੰ ਵੀ ਮਾਰਨ ਵਾਲਾ, ਕਾਲ ਨੂੰ ਜਲਾ ਦੇਣ ਵਾਲਾ ਵਿਸ਼। ਕਾਲ ਹੁੰਦਾ ਜੀ ਸਮਾਂ, ਮੌਤ ਦਾ ਜਨਮ ਮਰਨ ਦਾ ਗੇੜ, ਕੂਟ ਹੁੰਦਾ ਕੁੱਟ ਦੇਣਾ, ਮਾਰ ਦੇਣਾ, ਹਰਾ ਦੇਣਾ। ਕਾਲਕੂਟ ਜ਼ਹਿਰ ਕਹਿੰਦੇ ਸ਼ਿਵ ਜੀ ਨੇ ਇਸ ਨੂੰ ਪੀ ਲਿਆ ਸੀਗਾ ਜੀ। ਅੱਗੇ ਦੇਖਦੇ ਹਾਂ ਤਾਂ ਹੀ ਜਿਹੜਾ ਸ਼ਿਵ ਜੀ ਦਾ ਗਲਾ ਹੈ ਜੀ ਉਹ ਨੀਲਾ ਹੈ ਕਹਿੰਦੇ, ਕਿਉਂਕਿ ਸ਼ਿਵ ਜੀ ਨੇ ਜਦੋਂ ਇਹ ਚੌਦ੍ਹਵਾਂ ਰਤਨ ਨਿਕਲਿਆ ਸੀ ਤਾਂ ਉਹਨਾਂ ਨੇ ਆਪ ਪੀ ਲਿਆ, ਤਾਂ ਹੀ ਸ਼ਿਵ ਜੀ ਦਾ ਇੱਕ ਨਾਮ ਨੀਲਕੰਠ ਵੀ ਹੈ ਜੀ। ਜਦੋਂ ਇਹ ਚੌਦਾਂ ਰਤਨ ਨਿਕਲ ਆਏ ਅਤੇ ਇਹਨਾਂ ਦੀ ਵੰਡ ਹੋ ਗਈ, ਅਤੇ ਜਦੋਂ ਅੰਮ੍ਰਿਤ ਨੂੰ ਪੀਣ ਦੀ ਗੱਲ ਹੋਈ ਜਿਸ ਦੇ ਨਾਲ ਬੰਦਾ ਅਮਰ ਹੋ ਜਾਂਦਾ ਹੈ ਜੀ, ਇਸ ਦੇ ਪਿੱਛੇ ਬੜੀ ਭਿਅੰਕਰ ਲੜਾਈ ਹੋਈ ਜੀ। ਅਤੇ ਦੇਵਤੇ ਕਹਿੰਦੇ ਸੀ ਕਿ ਅੰਮ੍ਰਿਤ ਅਸੀਂ ਪੀਣਾ ਹੈ, ਅਤੇ ਜਿਹੜੇ ਦੈਂਤ ਸੀਗੇ ਉਹ ਕਹਿੰਦੇ ਰਾਖਸ਼ ਭਾਵ ਕਹਿੰਦੇ ਅਸੀਂ ਪੀਣਾ ਹੈ। ਅਤੇ ਉਦੋਂ ਕੀ ਕੀਤਾ, ਜਿਹੜਾ ਵਿਸ਼ਨੂੰ ਸੀਗਾ ਜਿਹਨੇ ਪਹਿਲਾਂ ਕੱਛੂ ਕੁੰਮੇ ਦਾ ਰੂਪ ਧਾਰਿਆ ਸੀਗਾ, ਉਹਨੇ ਇੱਕ ਮੋਹਣੀ ਦਾ ਰੂਪ ਧਾਰਿਆ। ਮੋਹਣੀ ਪਹਿਲਾਂ ਵੀ ਗੱਲ ਕੀਤਾ ਸੀ ਜੀ, ਮੋਹਣੀ ਆ ਮਨਮੋਹਨ, ਮੋਹਣੀ ਉਹਨੂੰ ਕਿਹਾ ਜਾਂਦਾ ਜਿਹੜਾ ਮਨ ਨੂੰ ਮੋਹ ਲਵੇ, ਭਾਵ ਇੱਕ ਬਹੁਤ ਹੀ ਜ਼ਿਆਦਾ ਸੁੰਦਰ ਇਸਤਰੀ। ਅਤੇ ਆਮ ਆਪਾਂ ਜਿੱਦਾਂ ਨਾਟਕ ਦੇਖਦੇ ਵੀ ਹਾਂ ਕਿ ਇੱਕ ਬੜੀ ਸੁੰਦਰ ਇਸਤਰੀ ਨੱਚਦੀ ਗਾਉਂਦੀ ਹੈ, ਉਹ ਜਾਦੂ ਦੇ ਨਾਲ ਜਾਂ ਇੱਕ ਤਰ੍ਹਾਂ ਦਾ ਕੀ ਕਰਦੀ ਹੈ ਕਿ ਜਦੋਂ ਦੈਂਤਾਂ ਨੂੰ ਪਿਲਾਉਣਾ ਹੁੰਦਾ ਉਦੋਂ ਪਾਣੀ ਬਣਾ ਦਿੰਦੀ ਹੈ, ਅਤੇ ਜਦੋਂ ਦੇਵਤਿਆਂ ਨੂੰ ਪਿਆਉਣਾ ਹੁੰਦਾ ਉਹ ਪਾਣੀ ਹੈ ਜਿਹੜਾ ਉਹ ਅੰਮ੍ਰਿਤ ਬਣ ਜਾਂਦਾ ਹੈ। ਅਤੇ ਉਸਨੇ ਨੱਚਦੇ ਗਾਉਂਦਿਆਂ ਨੇ ਕੋਸ਼ਿਸ਼ ਕੀਤੀ ਕਿ ਜਿਹੜਾ ਸਾਰੇ ਦਾ ਸਾਰਾ ਅੰਮ੍ਰਿਤ ਸੀ ਉਹ ਦੇਵਤਿਆਂ ਨੂੰ ਮਿਲ ਜਾਵੇ, ਅਤੇ ਜਿਹੜੇ ਦੈਂਤ ਸੀਗੇ, ਰਾਖਸ਼ ਸੀਗੇ, ਉਹਨਾਂ ਨੂੰ ਭਾਵ ਪਾਣੀ ਹੀ ਮਿਲਿਆ। ਅਤੇ ਉਦੋਂ ਕੀ ਹੋਇਆ, ਕਹਿੰਦੇ ਇੱਕ ਰਾਹੂ ਨਾਂ ਦਾ ਜਿਹੜਾ ਦੈਂਤ ਸੀਗਾ ਉਹ ਕੀ ਕੀਤਾ, ਭੇਸ ਬਦਲ ਕੇ ਦੇਵਤਿਆਂ ਦੀ ਪੰਗਤ ਵਿੱਚ ਜਾ ਬੈਠਿਆ। ਅਤੇ ਕੀ ਹੋਇਆ, ਕਹਿੰਦੇ ਉਸਨੇ ਅੰਮ੍ਰਿਤ ਪ੍ਰਾਪਤ ਕਰ ਲਿਆ। ਅਤੇ ਇਹ ਜਿਹੜੀ ਗੱਲ ਦੀ ਸੂਚਨਾ ਸੀਗੀ ਕਹਿੰਦੇ ਜੀ ਚੰਦਰਮਾ ਨੇ ਸੂਰਜ ਨੂੰ ਅਤੇ ਵਿਸ਼ਨੂੰ ਨੂੰ ਜਾ ਕੇ ਦਿੱਤੀ। ਅਤੇ ਵਿਸ਼ਨੂੰ ਨੇ ਕੀ ਕੀਤਾ ਜੀ, ਕਹਿੰਦੇ ਰਾਹੂ ਦਾ ਸਿਰ ਕੱਟ ਦਿੱਤਾ।
ਜਦੋਂ ਸਿਰ ਕੱਟਿਆ, ਕਹਿੰਦੇ ਜਿਹੜੀ ਅੰਮ੍ਰਿਤ ਦੀਆਂ ਸਾਰੀਆਂ ਬੂੰਦਾਂ ਤਾਂ ਹਜੇ ਨਹੀਂ ਸੀ ਗਈਆਂ, ਕੁਝ ਕੁ ਬੂੰਦਾਂ ਅੰਦਰ ਚਲੀਆਂ ਗਈਆਂ ਸੀ। ਕੁਝ ਕੁ ਬੂੰਦਾਂ ਅੰਦਰ ਜਾਣ ਦੇ ਕਾਰਨ ਕਹਿੰਦੇ ਰਾਹੂ ਦਾ ਨਾਸ਼ ਨਾ ਹੋਇਆ, ਉਹਦਾ ਸਿਰ ਤੇ ਧੜ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਇਸ ਲਈ ਜਿਹੜਾ ਰਾਹੂ ਸੀ ਉਹ ਰਾਹੂ ਕੇਤੂ ਬਣ ਗਿਆ ਜੀ, ਦੋ ਵਜੂਦ ਬਣ ਗਏ। ਰਾਹੂ ਕੇਤੂ ਕੌਣ ਹੈ ਜੀ? ਆਪਾਂ ਕਹਿੰਦੇ ਹਾਂ ਵੀ ਆਪਣੇ ਹਰ ਮਨੁੱਖ ਦੇ ਉੱਪਰ ਰਾਹੂ ਕੇਤੂ ਹੈ ਜੋ ਸਾਡੇ ਚੰਗੇ ਮਾੜੇ ਲਿਖਦਾ ਹੈ ਜੀ। ਉਹ ਰਾਹੂ ਕੇਤੂ ਇੱਥੋਂ ਆਏ ਸੀਗੇ ਜੀ। ਤੇ ਉਸ ਦਿਨ ਤੋਂ ਬਾਅਦ ਕਹਿੰਦੇ ਰਾਹੂ ਦਾ ਸੂਰਜ ਤੇ ਚੰਦਰਮਾ ਨਾਲ ਵੈਰ ਚੱਲ ਰਿਹਾ ਜੀ, ਤੇ ਸਮੇਂ-ਸਮੇਂ ਤੇ ਸੂਰਜ ਨੂੰ ਤੇ ਚੰਦਰਮਾ ਨੂੰ ਗ੍ਰਸ ਲੈਂਦਾ ਹੈ ਜੀ, ਜਿਸ ਦੇ ਨਾਲ ਕਹਿੰਦੇ ਨੇ ਸੂਰਜ ਤੇ ਚੰਦਰਮਾ ਦਾ ਗ੍ਰਹਿਣ ਲੱਗਦਾ ਜੀ। ਆਓ ਦੇਖੋ ਹੁਣ ਇੱਥੋਂ ਪਤਾ ਚੱਲਦਾ ਜੀ ਜਿਹੜੇ ਰਾਹੂ ਕੇਤੂ ਜਿਹੜੇ ਆਪਾਂ ਕਹਿੰਦੇ ਆ, ਜਿਹੜੇ ਬੰਦੇ ਦੇ ਮੋਢੇ ਤੇ ਬੈਠੇ ਆ, ਜਿਹੜੇ ਬੰਦੇ ਚੰਗੇ ਮਾੜੇ ਲਿਖਦੇ ਆ, ਉਹ ਇੱਥੋਂ ਆਏ ਸੀ। ਉਹ ਰਾਖਸ਼ ਸੀਗਾ ਜੀ। ਜੇ ਜੇ ਆਪਾਂ ਪੁਰਾਣਾ ਅਨੁਸਾਰ, ਪੁਰਾਣੇ ਚੀਜ਼ਾਂ ਅਨੁਸਾਰ ਦੇਖੀਏ ਜੀ, ਤੇ ਇਸ ਜਿਹੜੀ ਵੰਡ ਦਾ ਵਰਣਨ ਹੈ ਉਹ ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਵਿੱਚ ਵੀ ਲਿਖਿਆ ਹੈ ਜੀ। ਠੀਕ ਹੈ, ਇਹ ਕਈ ਵਾਰ ਜਿਹੜਾ Guru Granth Sahib Ji ਵਿੱਚ ਜਾਂ ਜਿਹੜੀ ਭਾਈ ਗੁਰਦਾਸ ਦੀਆਂ ਵਾਰਾਂ ਗਾ ਜੀ, ਇਹ Guru Granth ਸਾਹਿਬ ਦੇ ਵਿੱਚ ਨਹੀਂ ਹਨ, ਇਹ ਵੱਖਰੀ ਹੈ। ਵੈਸੇ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਗਾਉਣ ਦਾ ਸਿੱਖ ਰਹਿਤ ਮਰਿਆਦਾ ਵਿੱਚ ਪੂਰਾ ਆਪਾਂ ਨੂੰ ਕਿਹਾ ਗਿਆ ਕਿ ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਗਾ ਸਕਦੇ ਹਾਂ ਜੀ। ਉਹਨਾਂ ਵਾਰਾਂ ਵਿੱਚ ਇੱਕ ਵਾਰ ਆਉਂਦੀ ਹੈ ਜੋ ਇਸ ਦਾ ਜ਼ਿਕਰ ਕਰਦੀ ਹੈ, ਖੀਰ ਸਮੁੰਦਰ ਵਿਰੋਲ ਕੇ ਕੱਢ ਰਤਨ ਚੌਦਾਂ ਵੰਡ ਲਿੱਤੇ। ਠੀਕ ਹੈ, ਮਣ ਲਖਮਣੀ, ਠੀਕ ਹੈ, ਜਿਹੜੀ ਮਣੀ ਸੀਗੀ ਲਖਮੀ, ਪਾਰਜਾਤ ਸੰਖ, ਸਾਰੰਗ ਧੁਨਖ ਵਿਸ਼ਨ ਵਸ ਕੀਤੇ। ਇਹ ਸਾਰਾ ਕੁਛ ਵਿਸ਼ਨ ਨੇ ਆਪਣੇ ਵਸ ਕੀਤਾ ਜੀ। ਕਾਮ ਧੇਣ ਤੇ ਅਪਸ਼ਰਾ ਐਰਾਪਤ ਇੰਦਰਾਇਣ ਸੀਤੇ। ਕਾਮ ਧੇਣ ਤੇ ਅਪਸ਼ਰਾ ਜਿਹੜੀ ਇੱਕ ਸੋਹਣੀ ਪਰੀ ਸੀ ਤੇ ਐਰਾਪਤ ਹਾਥੀ ਸੀ ਜਿਹੜੇ, ਉਹ ਇੰਦਰ ਨੇ ਕਹਿੰਦੇ ਲੈ ਲਏ ਜੀ। ਕਾਲਕੂਟ ਤੇ ਅਰਧਚੰਦ ਮਹਾਦੇਵ ਮਸਤਕ ਧਰ ਲੀਤੇ। ਕਾਲਕੂਟ ਜ਼ਹਿਰ ਤੇ ਅੱਧਾ ਚੰਦ ਸੀ ਜਿਹੜਾ ਮਹਾਦੇਵ ਭਾਵ ਸ਼ਿਵ ਜੀ ਨੇ ਆਪਣੇ ਮਸਤਕ ਤੇ ਧਰ ਲਿਆ ਜੀ। ਘੋੜਾ ਮਿਲਿਆ ਸੂਰਜ ਹੈ ਮੱਧ ਅੰਮ੍ਰਿਤ ਦੇਵ ਦਾਨਵ ਰੀਤੇ। ਘੋੜਾ ਸੀ ਜਿਹੜਾ ਸੂਰਜ ਨੂੰ ਮਿਲ ਗਿਆ ਜੀ, ਤੇ ਮੱਧ ਅੰਮ੍ਰਿਤ ਜਿਹੜਾ ਅੰਮ੍ਰਿਤ ਸੀ ਜ਼ਿਆਦਾਤਰ ਦੇਵਤਿਆਂ ਨੂੰ, ਤੇ ਇੱਕ ਦਾਨਵ ਨੇ ਲੈ ਲਿਆ ਜੀ। ਕਰੇ ਧਨੰਤਰ ਵੈਦਗੀ ਡਸ਼ਿਆ ਤਸ਼ਕ ਮਤ ਵਿਪਰੀਤੇ। ਠੀਕ ਹੈ ਜੀ, ਤੇ ਇਹ ਜਿਹੜੀ ਆ ਇਹ ਇੱਕ ਵਾਰ ਹੈ, ਇਹ ਜਿਹੜਾ ਪੁਰਾਣਾ ਚੱਲਤ ਆ ਰਿਹਾ ਸੀਗਾ ਉਸ ਨੂੰ ਵਰਣਨ ਕੀਤਾ, ਉਸ ਦਾ ਸੰਕੇਤ ਦਿੱਤਾ ਹੈ ਜੀ। ਠੀਕ ਹੈ, ਰਾਮਕਲੀ ਦੀ ਵਾਰ ਵਿੱਚ ਵੀ ਜਿਹੜੀ ਰਾਏ ਬਲਵੰਡ ਅਤੇ ਸੱਤੇ ਡੂਮ ਦੀ ਵਾਰ ਆਉਂਦੀ ਹੈ ਜੀ, ਉਹਨਾਂ ਵਿੱਚ ਵੀ ਇਹਨਾਂ ਰਤਨਾਂ ਦੇ ਭਾਵ ਅਰਥ ਕਰਕੇ Guru Nanak ਦੇਵ ਜੀ ਨੇ ਇੱਕ ਸ਼ਬਦ ਨੂੰ, ਗੁਰੂ ਸ਼ਬਦ ਸਾਗਰ ਨੂੰ ਰਿੜਕਣ ਦਾ ਸੰਕੇਤ ਦਿੱਤਾ ਹੈ ਜੀ। ਆ ਦੇਖੋ, ਮਾਧਾਣਾ ਪਰਬਤ ਕਰ ਨੇਤਰ ਬਾਸਕ ਸ਼ਬਦ ਰਿੜਕਿਓਨ। ਠੀਕ ਹੈ ਜੀ, ਮਾਧਾਣਾ ਪਰਬਤ ਕਰ, ਜਿਹੜਾ ਆਪਾਂ ਪਹਿਲਾਂ ਗੱਲ ਕੀਤੀ ਪਰਬਤ ਮਧਾਣੀ ਬਣ ਗਿਆ ਸੀਗਾ ਜੀ, ਜਿਹੜਾ ਨੇਤਰ ਬਾਸਕ ਸੀ ਸੱਪ ਬਣ ਗਿਆ ਸੀਗਾ ਜੀ। ਸ਼ਬਦ ਰਿੜਕਣ, ਪਰਮਾਤਮਾ Guru Nanak ਦੇਵ ਜੀ ਮਹਾਰਾਜ ਕਹਿੰਦੇ ਨੇ ਸ਼ਬਦ ਨੂੰ ਰਿੜਕੋ। ਉਹਨਾਂ ਨੇ ਸਮੁੰਦਰ ਰਿੜਕਿਆ ਸੀਗਾ, ਇੱਕ ਐਗਜ਼ਾਮਪਲ ਦੀ ਗੱਲ ਹੈ ਜੀ।
ਵੀ ਇਸ਼ਾਰਾ ਕਰਕੇ ਮਹਾਰਾਜ ਕਹਿੰਦੇ ਨੇ ਕਿ ਸ਼ਬਦ ਨੂੰ ਰਿੜਕੋ। ਹੁਣ ਸ਼ਬਦ ਨੂੰ ਕਿਵੇਂ ਰਿੜਕਣਾ ਜੀ? ਸ਼ਬਦ ਨੂੰ ਬੈਠ ਕੇ ਵਿਚਾਰ ਕਰਨਾ, ਸ਼ਬਦ ਨੂੰ ਪਿਆਰ ਦੇ ਨਾਲ ਸਮਝਣਾ, ਸ਼ਬਦ ਦੀ ਗਹਿਰਾਈ ਵਿੱਚ ਜਾਣਾ ਹੀ ਸ਼ਬਦ ਨੂੰ ਰਿੜਕਣਾ ਹੈ ਜੀ। ਜਦੋਂ ਅਸੀਂ ਸ਼ਬਦ ਨੂੰ ਰਿੜਕਾਂਗੇ ਤਾਂ ਕੀ ਹੋਊਗਾ? ਚੌਦਾਂ ਰਤਨ ਨਿਕਾਲੀਆਂ, ਚੌਦਾਂ ਰਤਨ, ਇਹ ਚੌਦਾਂ ਦੇ ਚੌਦਾਂ ਰਤਨ ਤੁਸੀਂ ਉਹਨਾਂ ਵਿੱਚੋਂ ਕੱਢ ਲਓਗੇ। ਘਰ ਆਵਾ ਗੌਣ ਚਿਲਕਿਉਣ। ਇਸ ਲਈ ਜੇ ਗੁਰੂ ਮਹਾਰਾਜ Guru Nanak ਦੇਵ ਜੀ ਮਹਾਰਾਜ ਦੇ ਅਨੁਸਾਰ ਚੱਲੀਏ ਤਾਂ ਸ਼ਬਦ ਨੂੰ ਰਿੜਕਣਾ ਹੈ ਜੀ। ਜਪੁ ਜੀ ਸਾਹਿਬ ਵਿੱਚ ਬਹੁਤ ਵਾਰ ਸ਼ਬਦ ਨੂੰ ਵਿਚਾਰਨ ਤੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਆ ਹੁਣ ਫਿਰ ਸ਼ਬਦ ਨੂੰ ਰਿੜਕਿਉਣ, ਰਿੜਕਿਉਣ ਭਾਵ ਸ਼ਬਦ ਦੀ ਡੂੰਘਾਈ ਵਿੱਚ ਜਾ ਵਿਚਾਰ ਕਰ, ਠੀਕ ਹੈ ਜੀ। ਤੇ ਦੁਬਾਰੇ ਇਸ ਰਤਨ ਬਾਰੇ ਦੱਸ ਦਈਏ ਕਿ Sikh ਅਧਿਆਤਮਿਕਤਾ ਵਿੱਚ ਇਹਨਾਂ ਰਤਨਾਂ ਨੂੰ, ਇਹਨਾਂ ਚੌਦਾਂ ਰਤਨਾਂ ਨੂੰ ਕੋਈ ਮਾਨਤਾ ਪ੍ਰਾਪਤ ਨਹੀਂ ਹੈ, ਇਹ ਐਗਜ਼ਿਸਟ ਨਹੀਂ ਕਰਦੇ, ਹੈ ਨਹੀਂ ਹੈ। ਇੱਕ ਮਿਥਿਹਾਸ ਹੈ ਜੀ। ਇੱਕ ਹੁੰਦਾ ਇਤਿਹਾਸ ਜਿਹੜਾ ਹੁੰਦਾ ਸੱਚੀ ਘਟਨਾ, ਇੱਕ ਹੁੰਦਾ ਮਿਥਿਹਾਸ ਜਿਹਨੂੰ ਇੱਕ ਮਿਥਿਆ ਹੁੰਦਾ ਵੀ ਇੱਦਾਂ ਹੋਇਆ ਹੋਊ, ਇਹ ਹੋਇਆ ਹੋਊ, ਇੱਦਾਂ ਹੋਇਆ, ਉਹ ਮਿਥਿਆ ਹੁੰਦਾ, ਉਹ 'ਚ ਕੋਈ ਸੱਚਾਈ ਨਹੀਂ ਹੁੰਦੀ ਜੀ। ਇਹ ਮਿਥਿਹਾਸ ਦੇ ਵਿੱਚੋਂ ਰਤਨ ਆਏ ਹਨ ਜੀ।